ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਬਿਲਾਸਪੁਰ ਦੇ ਵਿੱਚ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਬਿਲਾਸਪੁਰ ਦੇ ਵਿੱਚ ਮਨਜੀਤ ਸਿੰਘ ਜੀ ਬਿਲਾਸਪੁਰ, ਵਿਧਾਇਕ ਨਿਹਾਲ ਸਿੰਘ ਵਾਲਾ, ਔਰ ਉਹਨਾਂ ਵੱਲੋਂ ਅੱਜ ਜਿੱਥੇ ਸੋਲਰ ਲਾਈਟਾਂ ਦਾ ਉਦਘਾਟਨ ਕੀਤਾ ਗਿਆ, ਉੱਥੇ ਨਾਲ ਦੀ ਨਾਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਇਨਾਮ ਵੰਡੇ ਜਾ ਰਹੇ ਆ। ਔਰ ਆਓ ਆਪਾਂ ਗੱਲਬਾਤ ਕਰਦੇ ਹਾਂ ਵਿਧਾਇਕ ਸਾਹਿਬ ਦੇ ਨਾਲ, ਉਹਨਾਂ ਦੇ ਅੱਜ ਦੇ ਜਿਹੜੇ ਪ੍ਰੋਗਰਾਮ ਨੇ, ਭਾਵੇਂ ਲਾਈਟਾਂ ਦੀ ਗੱਲ ਕੀਤੀ ਜਾਵੇ, ਪੂਰੇ ਬਿਲਾਸਪੁਰ ਦੇ ਵਿੱਚ 200 ਦੇ ਲਗਭਗ ਲਾਈਟਾਂ ਲਗਾਈਆਂ ਜਾ ਰਹੀਆਂ। ਇਸ ਤੋਂ ਇਲਾਵਾ ਜਿਹੜੇ ਸਰਕਾਰੀ ਸਕੂਲ ਹੈ, ਉਹਨਾਂ ਦੇ ਵਿੱਚ ਖਾਸ ਤੌਰ ਤੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਨੇ ਮਨਜੀਤ ਸਿੰਘ ਜੀ ਬਿਲਾਸਪੁਰ, ਔਰ ਬੱਚਿਆਂ ਨੂੰ, ਜਿਹੜੇ ਬੱਚਿਆਂ ਨੇ ਸਿੱਖਿਆ ਦੇ ਵਿੱਚ ਮੱਲਾਂ ਮਾਰੀਆਂ, ਉਹਨਾਂ ਨੂੰ ਅੱਜ ਇਨਾਮ ਵੰਡੇ ਨੇ ਮਨਜੀਤ ਸਿੰਘ ਬਿਲਾਸਪੁਰ ਜੀ ਨੇ।
ਸੋ ਬੜਾ ਵਧੀਆ ਲੱਗਦਾ ਜਿਹੜੇ ਬੱਚਿਆਂ ਨੇ ਅੱਜ ਇਨਾਮ ਲਏ ਆ। ਇਹ ਨਾ ਸਮਝੋ ਕਿ ਇਹ 6ਵੀਂ, 7ਵੀਂ, 8ਵੀਂ ਕਲਾਸ ਦੇ ਆ। ਇਹ ਜਿਨ੍ਹਾਂ ਨੇ ਇਨਾਮ ਹਾਸਲ ਕੀਤੇ ਆ, ਜਦੋਂ ਇਹ ਗ੍ਰੈਜੂਏਸ਼ਨ 'ਚ ਜਾਣਗੇ, ਉਦੋਂ ਵੀ ਇਹ ਇਨਾਮ ਹਾਸਲ ਕਰਨਗੇ। ਉਸ ਤੋਂ ਬਾਅਦ ਜਦੋਂ ਕੋਈ ਕੋਰਸ ਕਰਨਗੇ, IAS, PCS, IPS, NEET, ਜੋ ਵੀ ਕਰਨਗੇ, ਉਹਨਾਂ 'ਚ ਵੀ ਅੱਗੇ ਆਉਣਗੇ। ਸਭ ਤੋਂ ਵੱਡੀ ਗੱਲ, ਜਦੋਂ ਜ਼ਿੰਦਗੀ ਦੀ ਪੜ੍ਹਾਈ ਚੱਲੂਗੀ, ਜਿਹਨੂੰ ਕਬੀਲਦਾਰੀ ਕਹਿੰਦੇ ਆ, ਇਹ ਬੱਚੇ ਉਹਦੇ 'ਚ ਵੀ ਅੱਗੇ ਆਉਣਗੇ। ਸੋ ਜਿਹੜੇ ਬੱਚੇ ਨਹੀਂ ਇਨਾਮ ਲੈ ਸਕੇ, ਮੇਰੀ ਉਹਨਾਂ ਬੱਚਿਆਂ ਨੂੰ ਅਪੀਲ ਆ, ਪ੍ਰੇਰਨਾ ਕਿ ਤੁਸੀਂ ਵੀ ਕੋਸ਼ਿਸ਼ ਕਰੋ। ਜਿਵੇਂ ਇਹਨਾਂ ਬੱਚਿਆਂ ਨੇ ਇਨਾਮ ਹਾਸਲ ਕੀਤੇ ਆ, ਤੁਸੀਂ ਵੀ ਇਨਾਮ ਹਾਸਲ ਕਰੋ। ਬਹੁਤ ਜ਼ਰੂਰੀ ਹੈ, ਦਿਨ ਰਾਤ ਪੜ੍ਹਨਾ ਚਾਹੀਦਾ। ਤੁਹਾਡੀ ਜਿਹੜੀ ਉਮਰ ਆ, ਇਹ ਕੁਝ ਕਰਨ ਦੀ ਉਮਰ ਆ, ਕੁਝ ਬਣਨ ਦੀ ਉਮਰ ਆ। ਔਰ ਜੋ ਇਨਸਾਨ ਸੋਚ ਲਵੇ ਤੇ ਜੇ ਉਹਦੇ ਮੁਤਾਬਕ ਮਿਹਨਤ ਕਰੇ, ਜੋ ਸੋਚਿਆ ਉਸ ਮੁਕਾਮ ਤੇ ਪਹੁੰਚ ਜਾਂਦਾ। ਮੇਰੇ ਚੰਗੀ ਤਰ੍ਹਾਂ ਯਾਦ ਆ, ਮੈਂ ਗ੍ਰੈਜੂਏਸ਼ਨ ਦੇ ਸੈਕੰਡ ਈਅਰ ਦੇ ਵਿੱਚ ਸੀ, ਫਸਟ ਈਅਰ ਪੋਲੀਟੀਕਲ ਸਾਇੰਸ ਨਾਲ ਪੜ੍ਹਿਆ। ਜਦੋਂ ਸੈਕੰਡ ਈਅਰ ਵਿੱਚ ਆਇਆ ਤੇ ਮੇਰੇ ਦਿਮਾਗ ਦੇ ਵਿੱਚ ਆਈ ਵੀ ਮੈਂ ਰਾਜਨੀਤੀ ਦੇ ਵਿੱਚ ਇਸ ਪੋਜੀਸ਼ਨ ਦੇ ਵਿੱਚ ਪਹੁੰਚਣਾ, ਤੇ ਮੈਨੂੰ ਪੂਰੇ 20 ਸਾਲ ਲੱਗੇ, 1997 ਤੋਂ 2017 ਤੱਕ, ਔਰ ਉਹ ਪੋਜੀਸ਼ਨ ਹਾਸਲ ਕੀਤੀ।
ਕਿ ਆਪਣੇ ਹੀ ਸਕੂਲ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਤੇ ਜਿਹੜਾ ਸਿੱਖਿਆ ਦੇ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਇਨਾਮ ਵੰਡੇ ਹੈ, ਕੀ ਮਹਿਸੂਸ ਕਰ ਰਹੇ ਹੋ ਇਸ ਵੇਲੇ?
ਬੜਾ ਵਧੀਆ ਮਹਿਸੂਸ ਹੋ ਰਿਹਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਰੁਪਿੰਦਰਜੀਤ ਕੌਰ, ਜੋ ਇਸ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਬੜਾ ਵਧੀਆ ਸਾਡਾ ਇਹ ਸਕੂਲ ਚੱਲ ਰਿਹਾ। ਮੈਂ ਖੁਦ ਇਸ ਸਕੂਲ ਦੇ ਵਿੱਚ ਪੜ੍ਹਿਆ। ਜਿਸ ਤਰ੍ਹਾਂ ਸਾਡੇ ਸਮੇਂ ਦੇ ਵਿੱਚ ਮਾਹੌਲ ਹੁੰਦਾ ਸੀ ਪੜ੍ਹਾਈ ਵਾਲਾ, ਬਿਲਕੁਲ ਇਸੇ ਤਰ੍ਹਾਂ ਹੀ ਮਾਹੌਲ ਇਸ ਸਕੂਲ ਦਾ ਬਰਕਰਾਰ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਪਿੰਡ ਦੇ ਜੰਮਪਲ ਡਾਕਟਰ ਰਣਜੀਤ ਸਿੰਘ ਜੀ, ਜਿਹੜੇ ਕਿ ਇਸ ਸਕੂਲ ਦੇ ਵਿੱਚ ਪੜ੍ਹੇ ਨੇ, ਬਾਅਦ ਦੇ ਵਿੱਚ ਕੈਨੇਡਾ ਦੇ ਵਿੱਚ ਸੈਟਲ ਹੋਏ ਨੇ। ਉੱਥੇ ਉਹਨਾਂ ਨੇ ਪੜ੍ਹਾਈ ਕੀਤੀ, ਆਪਦਾ ਸਾਰਾ ਕੰਮ ਕਾਰ ਕੀਤਾ ਔਰ ਉਹਨਾਂ ਦੇ ਪਰਿਵਾਰ ਦਾ ਕੋਟ ਕੋਟ ਧੰਨਵਾਦ। ਉਹਨਾਂ ਦੇ ਡਾਕਟਰ ਰਣਜੀਤ ਸਿੰਘ ਜੀ ਦੇ ਪਰਿਵਾਰ ਨੇ ਡਾਕਟਰ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਇੱਕ ਟਰਸਟ ਬਣਾਇਆ ਔਰ ਟਰਸਟ ਨੂੰ 5 ਲੱਖ ਰੁਪਏ ਦੀ ਇੱਕ ਐਫਡੀ ਕਰਵਾ ਕੇ ਦਿੱਤੀ, ਜਿਹਦਾ ਵਿਆਜ ਲਗਭਗ 30-32 ਹਜ਼ਾਰ ਰੁਪਏ ਆਉਂਦਾ ਤੇ ਉਹ ਸਾਰਾ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਖਰਚਿਆ ਜਾਂਦਾ। ਜਿਹੜੇ ਬੱਚੇ ਇੰਟੈਲੀਜੈਂਟ ਨੇ, ਜਿਹੜੇ ਬੱਚੇ ਇਨਾਮ ਲੈਂਦੇ ਨੇ, ਕਲਾਸਾਂ ਦੇ ਵਿੱਚ ਫਸਟ, ਸੈਕੰਡ ਪੋਜੀਸ਼ਨਾਂ ਤੇ ਆਉਂਦੇ ਨੇ, ਉਹਨਾਂ ਬੱਚਿਆਂ ਨੂੰ ਉਹ ਪੈਸੇ ਦਿੱਤੇ ਜਾਂਦੇ ਨੇ। ਔਰ ਆਮ ਤੌਰ ਤੇ ਸਕੂਲਾਂ ਦੇ ਵਿੱਚ ਕੀ ਹੁੰਦਾ, ਫਸਟ, ਸੈਕੰਡ ਔਰ ਥਰਡ ਪੋਜੀਸ਼ਨ ਨੂੰ ਇਨਾਮ ਦਿੱਤੇ ਜਾਂਦੇ ਆ, ਪਰ ਇਸ ਸਕੂਲ ਦੇ ਵਿੱਚ ਫਸਟ, ਸੈਕੰਡ, ਥਰਡ, ਫੋਰਥ ਤੱਕ ਜਿਹੜੇ ਨਗਦ ਇਨਾਮ ਰਾਸ਼ੀ ਦਿੱਤੀ ਜਾਂਦੀ ਆ ਔਰ ਮੈਡਲ ਵੀ ਦਿੱਤੇ ਜਾਂਦੇ ਨੇ। ਸੋ ਬਹੁਤ ਇੱਕ ਸ਼ਲਾਘਾਯੋਗ ਉਪਰਾਲਾ। ਮੈਂ ਫਿਰ ਡਾਕਟਰ ਰਣਜੀਤ ਸਿੰਘ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਰੁਪਿੰਦਰਜੀਤ ਕੌਰ ਜੀ, ਜੋ ਇਸ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇੱਕ ਵਧੀਆ ਤਰੀਕੇ ਨਾਲ ਸਕੂਲ ਨੂੰ ਚਲਾ ਰਹੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਜਦੋਂ ਤੁਸੀਂ ਇਨਾਮ ਵੰਡ ਰਹੇ ਸੀ, ਆਪਣਾ ਜਿਹੜਾ ਸਕੂਲ ਦਾ ਸਮਾਂ ਯਾਦ ਆਇਆ ਤੁਹਾਨੂੰ?
ਬਿਲਕੁਲ ਜੀ, ਬਿਲਕੁਲ ਜੀ। ਮੈਂ 6ਵੀਂ ਕਲਾਸ ਤੋਂ 10ਵੀਂ ਕਲਾਸ ਤੱਕ ਇਸ ਸਕੂਲ ਦੇ ਵਿੱਚ ਪੜ੍ਹਿਆ। ਜਿਸ ਤਰ੍ਹਾਂ ਬੱਚੇ ਬੈਠਦੇ ਨੇ, ਇਸ ਤਰ੍ਹਾਂ ਕਲਾਸਾਂ ਲੱਗਦੀਆਂ ਹੁੰਦੀਆਂ ਸੀ, ਉਹਨਾਂ ਹੀ ਦਰਖਤਾਂ ਦੇ ਥੱਲੇ, ਉਹੀ ਜਿਹੜੇ ਬੋਹੜ ਨੂੰ ਬਰੋਟੇ ਕਹਿ ਦਿੰਦੇ ਆ, ਉਹੀ ਸਾਰੀ ਬਿਲਡਿੰਗ ਉਸੇ ਤਰ੍ਹਾਂ, ਕੋਈ ਖਾਸ ਤਬਦੀਲੀ ਨਹੀਂ ਹੋਈ, ਵਾਧਾ ਜ਼ਰੂਰ ਹੋਇਆ। ਸੋ ਬੜਾ ਜਦੋਂ ਵੀ ਮੈਂ ਇਸ ਸਕੂਲ ਦੇ ਵਿੱਚ ਆਉਂਦਾ, ਮੈਨੂੰ ਬੜਾ ਚੰਗਾ ਲੱਗਦਾ।
ਜੀ, ਧੰਨਵਾਦ।
ਧੰਨਵਾਦ।